ਕਿ ਇਹ ਸਿੱਖ ਸਾਡੇ ਜਿਹੜੇ ਹੀਰੋ ਹੈ, ਉਹਨਾਂ ਦੇ ਖਿਲਾਫ ਗੱਲ ਕਰ ਰਹੇ ਹੈ ਤੇ ਇਹਦੇ ਬਾਰੇ ਕਿਸੇ ਵੀ ਹਿੰਦੂ ਦਾ ਬਿਆਨ ਨਹੀਂ ਆਇਆ ਕਿ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਲਿਖਿਆ ਹੈ, ਕਿਹਾ ਕਿ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇ ਦਿੱਤਾ ਹੈਗਾ। ਮੇਰਾ ਮਤਲਬ ਹੈ, ਸਾਡੇ ਗੁਰੂਆਂ ਨੇ, ਪਹਿਲੀ ਗੁਰੂ ਸਾਹਿਬ ਨੇ ਜੇਲ੍ਹ ਬਾਬਰ ਦੀ ਕੱਟੀ ਹੈ, ਪੰਜਵੇਂ ਪਾਤਸ਼ਾਹ ਨੇ ਆਪਣਾ ਸੀਸ ਦਿੱਤਾ ਹੈ ਜਹਾਂਗੀਰ ਨੂੰ, ਫਿਰ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਦਾ ਸੀਸ ਲਿਆ, ਫਿਰ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਹੈ ਤੇ ਸਾਰਾ ਉਹਨਾਂ ਦਾ ਟੱਬਰ ਖਰਾਬ ਕਰ ਦਿੱਤਾ ਹੈ। ਤਾਂ ਮੇਰਾ ਮਤਲਬ ਇੱਥੇ ਕੀ ਹੋ ਰਿਹਾ ਅਮਿਤ ਸ਼ਾਹ ਤੇ ਮੋਦੀ, ਤੇ ਮੋਦੀ ਨੇ ਯੱਬ ਪਾਤਾ ਹੈ, ਅਮਿਤ ਸ਼ਾਹ ਨੇ ਮੋਦੀ ਨੂੰ ਯੱਬ ਪਾਤਾ ਹੈ ਕਿ ਬਾਹਰ ਜਾਣ ਜੋਗਾ ਨਹੀਂ ਛੱਡਿਆ, ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ। ਕਿਉਂ ਕਰਕੇ ਸਿੱਖ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ।
ਮਾਨ ਸਾਹਿਬ, ਮਿਲਣ ਲਈ ਪਹੁੰਚੇ ਸੀਗੇ, ਮਿਲਣ ਨਹੀਂ ਦਿੱਤਾ ਗਿਆ ਜੀ ਤੁਹਾਨੂੰ ਇਸ ਵਕਤ?
ਹਾਂਜੀ।
ਤੁਸੀਂ ਮਿਲਣ ਲਈ ਗਏ ਸੀ, ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਪਹੁੰਚੇ ਹੋ, ਮਿਲਣ ਨਹੀਂ ਦਿੱਤਾ ਗਿਆ ਤੁਹਾਨੂੰ?
ਆਹ ਤੁਹਾਡੇ ਸਾਹਮਣੇ ਹੀ ਹੈ, ਮੈਂ ਕਿੱਥੇ ਬੈਠਾ ਹੈਗਾ, ਤੁਸੀਂ ਦੇਖ
ਮਾਨ ਸਾਹਿਬ, ਇੱਕ ਸਿੱਧੀ ਜਿਹੀ ਗੱਲ ਹੈ ਜੀ, ਇੱਕ ਪਾਸੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਂਦਾ, ਦੂਸਰੇ ਪਾਸੇ ਬਜਟ ਦੇ ਵਿੱਚ ਕਿਸਾਨਾਂ ਨੂੰ ਕਹਿੰਦੇ ਅਸੀਂ ਬੜਾ ਕੁਝ ਦੇ ਰਹੇ ਹਾਂ ਜੀ ਪੰਜਾਬ ਦੇ ਕਿਸਾਨਾਂ ਨੂੰ।
ਨਹੀਂ, ਇਹ ਕਿਸਾਨਾਂ ਦੇ ਖਿਲਾਫ ਹੈਗੇ ਹੈ। ਕਿਸਾਨ ਵੀ ਇਹ, ਉਹਨਾਂ ਨੇ ਵੀ ਵੋਟਾਂ ਆਮ ਪਾਰਟੀ ਨੂੰ ਪਾਈਆਂ, ਪਿਛਲੇ ਪਾਰਲੀਮੈਂਟ ਇਲੈਕਸ਼ਨ 'ਚ ਮੈਨੂੰ ਹਰਾਇਆ ਤੇ ਇਹ ਜਿਹੜਾ ਸੰਗਰੂਰ ਦਾ ਵੱਡਾ ਖੇਤੀਬਾੜੀ ਦੇ ਹੈਗੇ ਹੈ, ਉਹਨਾਂ ਨੇ ਕਾਮਰੇਡ ਪੁਣੇ ਦੇ ਉੱਤੇ ਹੁਣ ਜਿਹੜਾ ਸਿਆਣਾ ਜਰਨੈਲ ਹੁੰਦਾ, ਜੇ ਇੱਕ ਪਾਸੇ ਉਹਦਾ ਹਮਲਾ ਨਾ ਚੱਲੇ, ਫਿਰ ਉਹ ਦੂਜਾ ਸੋਚਦਾ। ਹੁਣ ਜੇ ਵਾਘੇ ਨੂੰ ਪੈ ਜਾਣ ਤਾਂ ਉੱਥੇ ਸਾਡੀਆਂ ਜਿੰਸਾਂ ਪਾਕਿਸਤਾਨ 'ਚ ਜਾਣ। ਪਿਛਲੇ ਸਾਲ ਜਦੋਂ ਝੋਨਾ ਵਿਕਿਆ, ਉਹਦੀ ਕੀਮਤ ਇੱਥੇ 2400 ਰੁਪਈਆ ਸੀ ਤੇ ਨਾਲ ਲੱਗਦੇ ਪਾਕਿਸਤਾਨ, ਜਿਹਦੇ ਨਾਲ ਸਾਡੀ ਵੱਟ ਨਾਲ ਵੱਟ ਲੱਗਦੀ ਹੈ, ਉੱਥੇ 8000 ਰੁਪਈਆ ਕੁਇੰਟਲ ਸੀ। ਤੇ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊਗਾ, ਜ਼ਿਆਦਾ ਮਸ਼ੀਨਰੀ, ਟਰੱਕ ਬਣਨਗੇ ਜੇ ਸਾਡਾ ਵਪਾਰ ਪਾਕਿਸਤਾਨ ਤੇ ਏਸ਼ੀਆ ਤੇ ਸੈਂਟਰਲ ਏਸ਼ੀਆ ਦੇ ਨਾਲ ਖੁੱਲ੍ਹ ਜਾਵੇ। ਤੋ ਮੋਰਚਾ ਹੁਣ ਤਬਦੀਲ ਕਰਕੇ ਕਿਸਾਨਾਂ ਨੂੰ ਵਾਘੇ ਲਾਉਣਾ ਚਾਹੀਦਾ। ਇੱਥੇ ਜੇ ਨਹੀਂ ਕਰਨ ਦਿੰਦੇ, ਫਿਰ ਦੂਜਾ ਰਾਹ ਹੈਗਾ ਵਾਘਾ।
ਹੁਣ ਤੁਸੀਂ ਬਾਹਰ ਬੈਠੇ, ਪੁਲਿਸ ਤੁਹਾਨੂੰ ਮਿਲਣ ਨਹੀਂ ਦੇ ਰਹੀ ਡੱਲੇਵਾਲ ਸਾਹਿਬ ਨੂੰ, ਤਾਂ ਤੁਸੀਂ ਹੁਣ ਅੱਗੇ ਕੀ ਐਕਸ਼ਨ ਹੋਏਗਾ ਤੁਹਾਡੇ ਵੱਲੋਂ ਜੀ?
ਮੈਂ ਅਮਨ ਪਸੰਦ ਬੰਦਾ ਹੈਗਾ, ਮੈਂ ਹੋਰ ਕੀ ਕਰ ਸਕਦਾ, ਦੱਸੋ?
ਮਾਨ ਸਾਹਿਬ, ਤੁਸੀਂ ਜਿਹੜੀ ਗੱਲ ਕਹੀ ਆ ਵਾਘਾ ਦੇ ਉੱਪਰ।
ਜੇ ਖਾਲਿਸਤਾਨ ਹੁੰਦਾ ਫੇਰ ਮੇਰੇ ਅੱਗੇ ਨਹੀਂ ਸੀ ਕੋਈ ਖੜ ਸਕਦਾ।
ਜਿਹੜਾ ਹਿਮਾਚਲ 'ਚ ਚੱਲ ਰਿਹਾ ਜੀ ਆਪਣਾ ਸੰਤ ਭਿੰਡਰਾਂ ਸਾਹਿਬ ਦੇ ਉਹਨਾਂ ਨੂੰ ਨਿਸ਼ਾਨ ਸਾਹਿਬ ਨੂੰ ਲੈ ਕੇ ਵੀ, ਉਹ ਕੀ ਕਹਿਣਾ ਚਾਹੋਗੇ ਜੀ? ਲਗਾਤਾਰ ਹਿਮਾਚਲ ਔਰ ਪੰਜਾਬ ਦੇ ਵਿੱਚ ਜਿਹੜਾ ਤਣਾਅ ਵੱਧਦਾ ਜਾ ਰਿਹਾ ਜੀ।
ਇਹ ਬਹੁਤ ਬੁਰੀ ਗੱਲ ਹੈ। ਤੁਹਾਨੂੰ ਪਤਾ ਹੈ ਕਿ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਦੇ ਖਿਲਾਫ ਜਾ ਕੇ ਔਰੰਗਜ਼ੇਬ ਨੂੰ ਸ਼ਿਕਾਇਤਾਂ ਕੀਤੀਆਂ ਸੀਗੀਆਂ ਤੇ ਔਰੰਗਜ਼ੇਬ ਇਸੇ ਕਰਕੇ ਆਪਣੀ ਮਿਲਟਰੀ ਲੈ ਕੇ ਗੁਰੂ ਸਾਹਿਬ ਦੇ ਦੁਆਲੇ ਹੋ ਗਿਆ ਸੀਗਾ। ਸੋ ਇਹ ਪੁਰਾਣੀ ਰਵਾਇਤ ਹੈ, ਜਿਹੜੇ ਉੱਚੇ ਧਰਮ ਦੇ ਹਿੰਦੂ ਹੈਗੇ ਹੈ, ਉਹ ਸਿੱਖਾਂ ਨੂੰ ਪਸੰਦ ਨਹੀਂ ਕਰਦੇ ਹੈ।
ਮਾਨ ਸਾਹਿਬ, ਤੁਸੀਂ ਕੀ ਕਹਿ ਰਹੇ ਹੋ, ਬਾਘਾ ਬਾਰਡਰ ਤੇ ਕੀ ਤੁਸੀਂ ਮੋਰਚਾ ਲਾਉਣ ਦਾ ਜ਼ਿਕਰ ਕਰ ਰਹੇ ਹੋ ਜਿਹੜਾ?
ਹਾਂ, ਜੇ ਕਿਸਾਨਾਂ ਦਾ ਮੋਰਚਾ ਉੱਥੇ ਲੱਗ ਜੇ ਤਾਂ ਸਾਨੂੰ ਬਹੁਤ ਫਾਇਦਾ ਹੋਊਗਾ, ਕਿਉਂ ਕਰਕੇ ਸਾਡੀ ਟ੍ਰੇਡ ਪਾਕਿਸਤਾਨ, ਸਾਰੇ ਏਸ਼ੀਆ ਦੇ ਨਾਲ, ਮਿਡਲ ਈਸਟ ਦੇ ਨਾਲ, ਇਰਾਕ, ਇਰਾਨ, ਸੀਰੀਆ ਦੇ ਨਾਲ, ਸੈਂਟਰਲ ਏਸ਼ੀਅਨ ਰਿਪਬਲਿਕਸ ਦੇ ਨਾਲ ਹੋ ਜੂਗੀ। ਕਿਉਂ ਕਰਕੇ ਜਿਹੜਾ ਝੋਨਾ ਵਿਕਿਆ ਹੈ, ਉਹ 2400 ਨੂੰ ਵਿਕਿਆ ਹੈ ਤੇ ਉਸੇ ਟਾਈਮ ਪਾਕਿਸਤਾਨ ਦੇ ਵਿੱਚ ਉਹਦਾ ਮੁੱਲ ਸੀਗਾ 8000 ਰੁਪਈਆ ਕੁਇੰਟਲ। ਤੇ ਹੁਣ ਪਾਕਿਸਤਾਨ ਰੂਸ ਤੋਂ ਕਣਕ ਮੰਗਾਉਂਦਾ ਹੈ। ਸਾਡੀ ਵੱਟ ਵੱਟ ਦੇ ਨਾਲ ਲੱਗਦੀ ਹੈ। ਅਸੀਂ ਕਣਕ ਉਧਰ ਕਿਉਂ ਨਹੀਂ ਭੇਜ ਸਕਦੇ? ਕਿਉਂ ਨਹੀਂ ਖੁਸ਼ਹਾਲ ਹੋ ਸਕਦੇ? ਕਿਉਂ ਨਹੀਂ ਸਾਡੀ ਬੇਰੁਜ਼ਗਾਰੀ ਖਤਮ ਹੋ ਸਕਦੀ ਜੇ ਵਾਘਾ ਬਾਰਡਰ ਖੁੱਲ੍ਹ ਜਾਵੇ?
ਮਾਨ ਸਾਹਿਬ, ਤੁਸੀਂ ਕਹਿੰਦੇ ਹੋ ਕਿ ਬਾਘਾ ਬਾਰਡਰ ਖੁੱਲ ਜਾਣਾ ਚਾਹੀਦਾ, ਲੇਕਿਨ ਦੂਸਰੇ ਪਾਸੇ ਪੁਲਿਸ ਇਹ ਕਹਿੰਦੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰ ਰਿਹਾ ਬਾਰਡਰ ਦੇ ਉਸ ਪਾਰ ਦੇ ਲੋਕ, ਨਸ਼ਾ ਭੇਜ ਰਹੇ ਨੇ, ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਨੇ ਪੰਜਾਬ ਦੀ। ਤਾਂ ਤੁਸੀਂ ਕਹਿੰਦੇ ਹੋ ਕਿ ਰਸਤਾ ਖੋਲ੍ਹ ਦਿਓ, ਭਾਈਚਾਰਾ ਵਧੇਗਾ, ਇਹ ਸਾਰੀਆਂ ਚੀਜ਼ਾਂ ਹੋਣਗੀਆਂ।
ਤੁਸੀਂ ਤਾਂ ਲਾਈਲੱਗ ਲੋਕ ਹੈਗੇ ਹੋ। ਚੀਨ ਨੇ 1962 ਦੇ ਵਿੱਚ ਲਦਾਖ ਦੇ 40,000 ਸਕੁਏਅਰ ਕਿਲੋਮੀਟਰ ਕਬਜ਼ੇ 'ਚ ਕੀਤੇ ਹੈ। 2020 ਤੇ 2022 ਦੇ ਵਿੱਚ ਚੀਨ ਨੇ ਲਦਾਖ ਦੇ 8000 ਸਕੁਏਅਰ ਕਿਲੋਮੀਟਰ ਕਬਜ਼ੇ 'ਚ ਕੀਤੇ ਹੈ। ਤੇ ਜੇ ਉਹਨਾਂ ਦੇ ਨਾਲ ਵਪਾਰ ਹੋ ਸਕਦਾ ਹੈ, ਫਿਰ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਹੋ ਸਕਦਾ ਹੈਗਾ? ਉੱਥੇ ਸਾਡਾ ਅੱਧਾ ਧਰਮ ਹੈ, ਸਾਡੀ ਬੋਲੀ ਹੈ, ਖਾਣਾ ਪੀਣਾ ਉੱਥੇ ਹੈ ਸਾਰਾ। ਰੋਜ਼ ਆਪਾਂ ਅਰਦਾਸ ਕਰਦੇ ਹਾਂ ਕਿ ਜਿਹੜੇ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਰਹਿ ਗਏ, ਉਹਨਾਂ ਦੇ ਦਰਸ਼ਨ ਦੀਦਾਰ ਹੋਣ, ਤੇ ਕਿਉਂ ਨਹੀਂ ਹੋ ਸਕਦਾ ਸਿੱਖਾਂ ਦੇ ਲਈ?
ਸਰ, ਨੈਸ਼ਨਲ ਸਿਕਿਉਰਿਟੀ ਨੂੰ ਨਹੀਂ ਖਤਰਾ ਹੋਊਗਾ ਜੇਕਰ
ਨਹੀਂ ਜੀ, ਸਿੱਖਾਂ ਕਰਕੇ ਨੈਸ਼ਨਲ ਸਿਕਿਉਰਿਟੀ ਨੂੰ ਨਹੀਂ ਹੋ ਸਕਦਾ। ਇਹ ਜਿਹੜਾ ਤੁਹਾਡੇ ਹਿੰਦੂ ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਮਾੜੀਆਂ ਗੱਲਾਂ ਕਰਦੇ ਹੋ, ਉਹਦੇ ਨਾਲ ਖਤਰਾ ਹੋ ਸਕਦਾ ਹਿੰਦੁਸਤਾਨ ਨੂੰ। ਸਿੱਖਾਂ ਦੇ ਨਾਲ ਤੁਹਾਨੂੰ ਕੋਈ ਖਤਰਾ ਨਹੀਂ ਹੈ ਨੈਸ਼ਨਲ ਸਿਕਿਉਰਿਟੀ। ਨਾਲੇ ਨੈਸ਼ਨਲ ਸਿਕਿਉਰਿਟੀ ਹਿੰਦੂ ਦੀ ਹੈ, ਅਸੀਂ ਸਿੱਖ ਹੈ, ਸਾਨੂੰ ਉਹਦੇ ਵਿੱਚ ਨੈਸ਼ਨਲ ਦੇ ਵਿੱਚ ਨਾ ਮਿਲਾਓ ਪਲੀਜ਼। ਅਸੀਂ ਵੱਖਰੀ ਕੌਮ ਹੈ, ਤੁਸੀਂ ਵੱਖਰੀ ਕੌਮ ਹੋ, ਤੁਸੀਂ ਆਪਣੀ ਨੈਸ਼ਨਲ ਸਿਕਿਉਰਿਟੀ ਦੀ ਗੱਲ ਕਰੋ, ਅਸੀਂ ਆਪਣੀ ਨੈਸ਼ਨਲ ਸਿਕਿਉਰਿਟੀ ਦੀ ਗੱਲ ਕਰਾਂਗੇ।